ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਰਦ ਹੁੰਦਾ ਹੈ, ਕਿਸੇ ਦੀ ਪਿੱਠ, ਮੋਢੇ, ਗੋਡੇ ਕੁਝ ਵੀ ਦੁਖਦਾ, ਉਹ ਤੁਸੀਂ ਸਾਡੇ ਨਾਲ ਕੰਟੈਕਟ ਕਰੋ। Serve Humanity Serve God Charitable Trust, ਪਿੰਡ ਮਦਨਹੇੜੀ, ਜ਼ਿਲ੍ਹਾ ਮੋਹਾਲੀ। ਤੁਸੀਂ ਸਾਨੂੰ ਨੌ ਤੋਂ ਪੰਜ ਦੇ ਵਿੱਚ ਕਾਲ ਕਰਕੇ ਤੁਸੀਂ ਸਾਨੂੰ ਪੁੱਛ ਸਕਦੇ ਹੋ।
ਮੈਂ ਸਰਜੀਤ ਸਿੰਘ, ਪਿੰਡ ਘੋਗਾ। ਮੈਨੂੰ ਕਈ ਸਾਲ ਤੋਂ ਬੇਕ ਪੈਨ ਦਾ ਜੀ ਉਹ ਦਰਦ ਹੋ ਰਿਹਾ ਸੀ ਜੀ। ਉਹਦੇ ਕਰਕੇ ਜੀ ਮੈਂ ਕਈ ਜਗ੍ਹਾ ਤੋਂ ਮਿਲਾਇਆ ਜੀ, ਕਿਤੇ ਲੋਟ ਨਹੀਂ ਆਇਆ ਜੀ। ਇੱਕ ਦੋ ਦਿਨ ਠੀਕ ਰਹਿੰਦਾ ਸੀ ਜੀ, ਉਹ ਤੋਂ ਬਾਅਦ ਫੇਰ ਦਰਦ ਹੋਣ ਲੱਗਾ ਜੀ। ਮੈਂ YouTube ਤੋਂ ਪੜ੍ਹਿਆ ਸੀ ਜੀ ਪਿੰਡ ਮੋਹਾਲੀ ਬਾਰੇ ਜੀ। ਉੱਥੇ ਫਿਰ ਮੈਂ ਪਰਸੋਂ ਆਇਆ ਸੀ ਜੀ ਡਾਕਟਰ ਸਾਹਿਬ ਕੋਲ, ਉਹਨਾਂ ਨੇ ਮੇਰਾ ਟ੍ਰੀਟਮੈਂਟ ਕਰਿਆ। ਮੈਨੂੰ ਤਕਰੀਬਨ ਅੱਜ ਜੀ ਮੈਂ ਪੰਜਾਹ ਪਰਸੈਂਟ ਠੀਕ ਹਾਂ ਜੀ। ਮੈਂ ਜਮਾਂ ਕੋਢਾ ਹੋ ਕੇ ਤੁਰਦਾ ਤਾ ਜੀ, ਹੁਣ ਮੈਂ ਸਿੱਧਾ ਹੋ ਕੇ ਤੁਰ ਲੈਂਦਾ ਜੀ। ਇਹਨਾਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਹੈ ਜੀ। ਜੇ ਕਿਸੇ ਵੀਰ ਦੇ ਬਿਮਾਰ ਹੈ, ਦਰਦ ਹੁੰਦਾ ਜੀ, ਉਹਨਾਂ ਨੂੰ ਵੀ ਬੇਨਤੀ ਹੈ ਉਹ ਜ਼ਰੂਰ ਪਿੰਡ ਮਦਨਹੇੜੀ ਆ ਕੇ ਡਾਕਟਰ ਸਾਹਿਬ ਕੋਲ ਆਪਣਾ ਚੈੱਕਅਪ ਕਰਾ ਸਕਦੇ ਆ ਜੀ। ਬਾਕੀ ਸਰਵਾ ਸਾਰੀ ਸੇਵਾਦਾਰਾਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਇਸ ਤਰ੍ਹਾਂ ਹੀ ਸੰਗਤਾਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, S H S G care centre, ਪਿੰਡ ਮਦਨਹੇੜੀ, ਖਰੜ ਦੇ ਨੇੜੇ, ਜ਼ਿਲ੍ਹਾ ਮੋਹਾਲੀ। ਤੁਸੀਂ ਸਾਰੇ ਜਾਣਦੇ ਹੀ ਹੋ, ਜਿਵੇਂ ਅਸੀਂ ਰੀੜ੍ਹ ਦੀ ਹੱਡੀ ਦਾ, ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਆ, ਉਹਨਾਂ ਦਾ ਅਸੀਂ ਟ੍ਰੀਟਮੈਂਟ ਕਰਦੇ ਹਾਂ। ਨਾਲ ਨਾਲ physiotherapy ਟ੍ਰੀਟਮੈਂਟ ਓ ਪੀ ਡੀ ਅਸੀਂ ਸ਼ੁਰੂ ਕੀਤੀ ਹੋਈ ਹੈ। ਬਾਪੂ ਜੀ ਸਾਡੇ ਕੋਲ ਆਏ ਸੀ ਪਰਸੋਂ। ਇਹਨਾਂ ਨੂੰ ਪਿਛਲੇ ਤਿੰਨ ਚਾਰ ਸਾਲਾਂ ਤੋਂ ਕਮਰ ਦੇ ਵਿੱਚ ਦਰਦ ਸੀ ਤੇ ਹੁਣ ਇਹ ਚਾਲੀ ਪੰਜਾਹ ਦਿਨਾਂ ਤੋਂ ਇਹ ਦਰਦ ਕਾਫੀ ਜ਼ਿਆਦਾ ਵੱਧ ਗਿਆ ਸੀ। ਬਾਪੂ ਜੀ ਡਿੱਗ ਵੀ ਗਏ ਪਏ ਸੀ, ਜਿਸ ਤੋਂ ਇਹਨਾਂ ਦਾ ਦਰਦ ਜ਼ਿਆਦਾ ਵੱਧ ਗਿਆ ਸੀ। ਪਰਸੋਂ ਇਹਨਾਂ ਦਾ ਟ੍ਰੀਟਮੈਂਟ ਹੋਇਆ। ਆਓ ਜਾਣਦੇ ਹਾਂ ਬਾਪੂ ਜੀ ਤੋਂ ਕਿ ਹੁਣ ਅੱਜ ਕਿਵੇਂ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ
ਬਾਪੂ ਜੀ, ਜਿਵੇਂ ਤਿੰਨ ਚਾਰ ਸਾਲਾਂ ਤੋਂ ਤੁਹਾਡੇ ਦਰਦ ਹੁੰਦਾ ਸੀ, ਕਿਵੇਂ ਦਾ ਦਰਦ ਸੀ? ਤੁਸੀਂ ਕੀ ਟ੍ਰੀਟਮੈਂਟ ਕਰਵਾਇਆ ਜੀ ਪਹਿਲੇ?
ਪਹਿਲੇ ਅਸੀਂ ਮਿਲਾਉਂਦੇ ਰਹੇ ਹਾਂ ਜੀ, ਕਈ ਤਕਰੀਬਨ ਵੀਹ ਪੱਚੀ ਬੰਦਿਆਂ ਕੋਲ ਮਿਲਾਇਆ ਜੀ।
ਠੀਕ ਹੈ ਜੀ।
ਥੋੜ੍ਹੀ ਦੇਰ ਬਾਅਦ ਦਰਦ ਠੀਕ ਹੋ ਜਾਂਦਾ, ਬਾਅਦ 'ਚ ਫਿਰ ਲੱਗ ਜਾਂਦਾ ਜੀ ਉਹ।
ਠੀਕ ਹੈ ਜੀ।
ਹੁਣ ਇੱਕ ਦਿਨ ਫਿਰ ਮੈਂ ਮੋਟਰਸਾਈਕਲ ਤੋਂ ਗਿਰ ਗਿਆ ਤਾ ਜੀ, ਉਦੋਂ ਦਰਦ ਵੱਧ ਗਿਆ ਤਾ ਜੀ।
ਜੀ।
ਫਿਰ ਉਸ ਤੋਂ ਬਾਅਦ ਜੀ ਮੈਂ ਫਿਰ ਮਿਲਾਉਂਦਾ ਰਿਹਾ ਜੀ।
ਜੀ।
ਫਿਰ ਮੈਨੂੰ ਫਿਰ ਇੱਥੇ ਬਾਰੇ ਪਤਾ ਲੱਗਾ ਜੀ ਵੀ ਇੱਥੇ ਸੈਂਟਰ ਚੱਲਦਾ ਹੈ ਜੀ।
ਜੀ। ਜੀ।
ਤੇ ਮੈਂ ਤੁਹਾਡੇ ਕੋਲ ਪਰਸੋਂ ਆਇਆ ਜੀ, ਪਰਸੋਂ ਤੁਸੀਂ ਟ੍ਰੀਟਮੈਂਟ ਕਰਿਆ ਜੀ।
ਜੀ।
ਮੈਂ ਅੱਜ ਪੰਜਾਹ ਪਰਸੈਂਟ ਠੀਕ ਹਾਂ ਜੀ।
ਪੰਜਾਹ ਪਰਸੈਂਟ ਬਿਲਕੁਲ ਦਰਦ ਬੰਦ ਹੈ।
ਹਾਂ ਜੀ, ਹਾਂ, ਦਰਦ ਬੰਦ ਹੈ ਜੀ।
ਬਾਪੂ ਜੀ, ਜਿਵੇਂ ਪਰਸੋਂ ਤੁਸੀਂ ਦੱਸ ਰਹੇ ਸੀ, ਤੁਸੀਂ ਚੇਪੀਆਂ ਵੀ ਲਗਵਾਈ ਸੀ ਹਨਾ ਜੀ ਕਿਤੇ ਤੋਂ, ਉਸ ਦੇ ਉਹ ਕਿੱਥੇ ਲਵਾਈ, ਕੀ ਹੋਇਆ ਸੀ ਉਹਦੇ ਨਾਲ?
ਹਾਂ, ਹਾਂਜੀ ਹਾਂਜੀ। ਉਹ ਪਿੰਡ ਸਿੰਪਲ ਆ ਜੀ, ਸਾਡੇ ਨਾਲੇ ਪਿੰਡ ਸ ਉੱਥੇ ਇੱਕ ਮੁਸਲਮਾਨ ਵੀਰ ਕਰਦਾ ਜੀ, ਉਹ ਵੀ ਥੈਰੇਪੀ ਵੀ ਕਰਦਾ ਜੀ, ਉਹਦੇ ਉਹਨਾਂ ਨਾਲ ਵੀ ਕੋਈ ਫਰਕ ਨਹੀਂ ਜੀ ਪਿਆ ਜੀ।
ਜੀ। ਜੀ। ਜੀ। ਕੋਈ ਫਰਕ ਨਹੀਂ ਪਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਜਿਵੇਂ ਤੁਸੀਂ ਦੇਖ ਰਹੇ ਹੋ, ਬਾਪੂ ਜੀ ਦਾ ਅਸੀਂ ਪਰਸੋਂ ਟ੍ਰੀਟਮੈਂਟ ਕੀਤਾ ਸੀ ਤੇ ਹੁਣ ਬਾਪੂ ਜੀ ਨੂੰ ਅੱਧੇ ਤੋਂ ਜ਼ਿਆਦਾ ਫਰਕ ਹੈ। ਉਮੀਦ ਕਰਦੇ ਹਾਂ ਤੁਸੀਂ ਇਹ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰੋਗੇ। ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਰਦ ਹੁੰਦਾ ਹੈ, ਕਿਸੇ ਦੀ ਪਿੱਠ, ਮੋਢੇ, ਗੋਡੇ ਕੁਝ ਵੀ ਦੁਖਦਾ, ਉਹ ਤੁਸੀਂ ਸਾਡੇ ਨਾਲ ਕੰਟੈਕਟ ਕਰੋ। Serve Humanity Serve God Charitable Trust, ਪਿੰਡ ਮਦਨਹੇੜੀ, ਜ਼ਿਲ੍ਹਾ ਮੋਹਾਲੀ। ਤੁਸੀਂ ਸਾਨੂੰ ਨੌ ਤੋਂ ਪੰਜ ਦੇ ਵਿੱਚ ਕਾਲ ਕਰਕੇ ਤੁਸੀਂ ਸਾਨੂੰ ਪੁੱਛ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।